हमारे खजूर मंडी गांव में बहुत पानी आ चुका था और यहाँ NK Sharma जी ने हमारा तूड़ी और राशन और कपड़े भी बहुत पहुँचाए हैं, उनका धन्यवाद करते हैं।
और NK Sharma ने हमारी बहुत मदद करी ਵੀਰ ਜੀ, ਰਾਸ਼ਨ दिया ਮਾਨੂੰ, ਸੂਟ दिए, ਪਸ਼ੂ ਖਾਤਰ ਤੂੜੀ ਵੀ ਦਈ ਵੀਰ ਜੀ।
NK Sharma ਜੀ ਬਾਦਲ ਜੀ ਵੱਲੋਂ ਲਿਆਏ ਹੋਏ ਜੀ ਇਹ ਡੰਗਰਾਂ ਵਾਸਤੇ ਤੂੜੀ ਤੇ ਹੋਰ ਜੀ ਸਮਾਨ, ਰਾਸ਼ਨ ਪਾਣੀ ਘਰਾਂ ਵਾਸਤੇ ਦੇਣ ਆਏ ਆ ਜੀ। ਹੋਰਨਾਂ ਦੇ ਅੱਗੇ ਜੀ ਪੁੱਛਿਆ ਵੀ ਨਹੀਂ ਤੇ ਗਲੀਆਂ ਆਪ ਦੇਖ ਸਕਦੇ ਆ ਜੀ ਉਰੇ ਹਲੇ ਕਿੰਨਾ ਨੁਕਸਾਨ ਹੈ ਤੇ ਕਿਤਨਾ ਪਾਣੀ ਸੀ ਜੀ, ਹੜ੍ਹ ਕਰਕੇ ਜੀ ਆਏ ਹੋਏ ਜੀ।
हमारे खजूर मंडी गांव में बहुत पानी आ चुका था, इसकी वजह इसलिए हमें यहाँ कोई किसी ने help नहीं की है और यहाँ NK Sharma जी ने हमारा तूड़ी और राशन और कपड़े भी बहुत पहुँचाए हैं, उनका धन्यवाद करते हैं। हमारे पिंड हमारे गांव में किसी ने मदद नहीं की है सिवाय NK Sharma से।
यहाँ ਹੜ੍ਹ ਆਇਆ ਵੀਰ ਜੀ, ਬਹੁਤ ਨੁਕਸਾਨ ਹੋਇਆ ਔਰ NK Sharma ਨੇ ਹਮਾਰੀ ਬਹੁਤ ਮਦਦ ਕਰੀ ਵੀਰ ਜੀ, ਰਾਸ਼ਨ दिया ਮਾਨੂੰ, ਸੂਟ दिए, ਪਸ਼ੂ ਖਾਤਰ ਤੂੜੀ ਵੀ ਦਈ ਵੀਰ ਜੀ।
ਇਸ ਕਰਕੇ ਬਹੁਤ ਬਹੁਤ ਧੰਨਵਾਦ।
NK Sharma का ਬਹੁਤ ਧੰਨਵਾਦ।
ਇਹ ਪਿੰਡ ਖਜੂਰ ਮੰਡੀ ਜੀ, ਜ਼ਿਲ੍ਹਾ Mohali ਚ ਆਉਂਦਾ ਜੀ। ਉਰੇ ਪਾਣੀ ਦੀ ਮਾਰ ਹੇਠ ਆਏ ਜੀ ਪਿੰਡੇ, ਘੱਗਰ ਦੇ ਪੁਲ ਕਾਰਨ ਜੀ ਟੁੱਟੇ ਕਾਰਨ ਬਹੁਤ ਨੁਕਸਾਨ ਹੋਇਆ ਜੀ, ਜਿਸ ਕਰਕੇ ਹਲੇ ਤੱਕ ਦਾ ਜੀ ਕਿਸੇ ਨੇ ਨਿਆਂ ਸਾਰ ਨਹੀਂ ਜੀ ਲਈ। NK Sharma ਜੀ ਬਾਦਲ ਜੀ ਵੱਲੋਂ ਲਿਆਏ ਹੋਏ ਜੀ ਇਹ ਡੰਗਰਾਂ ਵਾਸਤੇ ਤੂੜੀ ਤੇ ਹੋਰ ਜੀ ਸਮਾਨ, ਰਾਸ਼ਨ ਪਾਣੀ ਘਰਾਂ ਵਾਸਤੇ ਦੇਣ ਆਏ ਆ ਜੀ। ਹੋਰਨਾਂ ਦੇ ਅੱਗੇ ਜੀ ਪੁੱਛਿਆ ਵੀ ਨਹੀਂ ਤੇ ਗਲੀਆਂ ਆਪ ਦੇਖ ਸਕਦੇ ਆ ਜੀ ਉਰੇ ਹਲੇ ਕਿੰਨਾ ਨੁਕਸਾਨ ਹੈ ਤੇ ਕਿਤਨਾ ਪਾਣੀ ਸੀ ਜੀ, ਹੜ੍ਹ ਕਰਕੇ ਜੀ ਆਏ ਹੋਏ ਜੀ। ਤੇ ਇਹ ਹੀ NK Sharma ਜੀ ਉਹਨਾਂ ਨੇ ਜੀ ਸਮਾਨ ਪਹੁੰਚਾਇਆ ਜੋ ਤੀਵੀਆਂ ਲਈ ਵੀ ਜ਼ਰੂਰੀ ਹੈ ਜੀ, ਜੋ ਹਲੇ ਤੱਕ ਕਿਸੇ ਨੇ ਨਹੀਂ ਪੁੱਛਿਆ ਜੀ, ਉਹਨਾਂ ਲਈ ਵੀ ਜੀ ਇਹ ਪ੍ਰਾਈਵੇਟ ਸਮਾਨ ਜੋ ਪੁੱਜਦਾ ਕਰਿਆ ਜੀ, ਜਿਸ ਕਰਕੇ ਆਪਾਂ ਇਹਨਾਂ ਦਾ ਧੰਨਵਾਦ ਹੈ ਜੀ। ਤੇ ਬਾਕੀ ਇਹ ਮੈਂ ਐਸਾ ਕਰਕੇ ਹੜੀ ਤੂੜੀ ਦਾ ਜੀ ਚਾਰਾ ਜੀ ਆਪ ਦੇਖ ਸਕਦੇ ਜੀ ਪਿੱਛੇ ਜੀ, ਇਹ ਭੇਜਣ ਦੀ ਸਾਰਿਆਂ ਨੂੰ ਜੀ ਪੱਲੀਆਂ ਵੀ ਹਰ ਘਰ 'ਚ ਜਾਏ ਜੀ, ਮੱਝਾਂ ਸਾਰਿਆਂ ਦੇ ਨੇ ਜੀ ਤੇ ਚਾਰੇ ਰਹੇ ਨਹੀਂ ਹੈ ਜੀ, ਉਹਨਾਂ ਕਰਕੇ ਪੱਲੀਆਂ ਪਹੁੰਚਾਈਆਂ ਜੀ, ਦੋ ਦੋ ਤਿੰਨ ਦਿਨ ਜਿੰਨੀਆਂ ਵੀ ਹੋ ਰਹੀਆਂ ਜੀ ਸੇਵਾ ਤੇ ਹੋਰ ਵੀ ਅੱਗੇ ਜਾਰੀ ਕਰ ਰਹੇ ਨੇ ਜੀ ਉਹ। ਤੇ ਆਉਣ ਵਾਲੇ ਟਾਈਮ 'ਚ ਵੀ ਉਹਨਾਂ ਨੇ ਵਿਸ਼ਵਾਸ ਦਵਾਇਆ ਕਿ ਅਸੀਂ ਜਿਤਨੀ ਮਦਦ ਹੋਏਗੀ ਉਨੀ ਕਰਾਂਗੇ ਜੀ।
ਖਜੂਰ ਮੰਡੀ ਪਿੰਡ ਚ ਆਇਆ। ਇੱਥੇ ਘੱਗਰ ਦਾ ਜਿਹੜਾ ਪਾਣੀ ਟੁੱਪ ਕੇ ਗਰੀਬਾਂ ਦੇ ਜਿਹੜਾ ਘਰਾਂ 'ਚ ਵੜ ਗਿਆ, ਜਿਹਦੇ ਨਾਲ ਘਰਾਂ ਦਾ ਸਮਾਨ ਵੀ ਤਬਾਹ ਹੋ ਗਿਆ, ਪੈਣ ਨੂੰ ਵੀ ਜਗ੍ਹਾ ਨਹੀਂ, ਰਹਿਣ ਨੂੰ ਵੀ ਜਗ੍ਹਾ ਨਹੀਂ, ਖਾਣ ਨੂੰ ਵੀ ਜਗ੍ਹਾ ਨਹੀਂ, ਸਫਾਈ ਕਰਨ ਨੂੰ ਵੀ ਨਹੀਂ। ਸੋ ਅੱਜ ਮੈਂ ਇੱਥੇ ਖਜੂਰ ਮੰਡੀ 'ਚ, ਔਰ ਅਫਸੋਸ ਦੀ ਗੱਲ ਆ ਕਿ ਸਰਕਾਰ ਵੱਲੋਂ ਜੋ ਇਹਨਾਂ ਨੇ ਸਾਰਿਆਂ ਨੇ ਦੱਸਿਆ ਕਿ ਅਜੇ ਤੱਕ ਕੋਈ ਮਦਦ ਕਿਸੇ ਤਰ੍ਹਾਂ ਦੀ ਵੀ ਨਾ ਕਿਸੇ ਗਰੀਬ ਨੂੰ ਮਿਲੀ ਆ, ਨਾ ਕਿਸੇ ਕਿਸਾਨ ਨੂੰ ਮਿਲੀ ਆ, ਨਾ ਕਿਸੇ ਮਜ਼ਦੂਰ ਨੂੰ ਮਿਲੀ ਆ। ਸੋ ਮੈਂ ਆਪ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਜਿਸ ਤਰ੍ਹਾਂ ਸਾਡੀ ਡਿਊਟੀ ਲਾਈ ਸਾਰਿਆਂ ਦੀ, ਇਸ ਪਿੰਡ 'ਚ ਅਸੀਂ ਕਣਕ, ਦਾਲ, ਆਟਾ, ਚੌਲ, ਸਾਬਣ, ਟੁੱਥਪੇਸਟ, ਜੋ ਜੋ ਫਰਨੈਲ, ਜੋ ਜੋ ਸਮਾਨ ਜ਼ਰੂਰੀ ਹੈਗਾ, ਕੱਪੜੇ, ਸੋ ਉਹ ਸਮਾਨ ਅੱਜ ਮੈਂ ਇੱਥੇ ਖਜੂਰ ਮੰਡੀ ਹੁਣ ਦੇ ਕੇ ਚੱਲਿਆ। ਹੁਣ ਅਗਲੇ ਪਿੰਡ 'ਚ ਅਸੀਂ ਸਾਦਾਪੁਰ ਤੇ ਡੰਗਡੈਰਾ ਦਾ ਜਿਹੜਾ ਉੱਥੇ ਰਾਸ਼ਨ ਵੰਡਣਾ। ਇਸ ਤੋਂ ਬਾਅਦ ਫਿਰ ਦੋ ਪਿੰਡ ਰਹਿ ਜਾਣਗੇ, ਉਹ ਇੱਕ ਦਿਨ ਫਿਰ ਟਾਈਮ ਰੱਖ ਕੇ ਇੱਕ ਦੋ ਦਿਨਾਂ 'ਚ ਫਿਰ ਉੱਥੇ ਵੰਡਾਂਗੇ। ਸੋ ਸਾਰੇ ਪਿੰਡ ਵਾਸੀਆਂ ਦਾ, ਸਾਰੇ ਦਾਨੀ ਸੱਜਣਾਂ ਦਾ, ਸਾਰਿਆਂ ਦਾ ਹੀ ਬਹੁਤ ਬਹੁਤ ਧੰਨਵਾਦ, thank you. ਸਰਕਾਰਾਂ ਨੂੰ ਚਾਹੀਦਾ ਇਸ ਟਾਈਮ ਮਦਦ ਕਰਨ, ਪਰ ਅਫਸੋਸ ਦੀ ਗੱਲ ਆ।
Shri N K Sharma,
ਟੋਟਲ ਟੀਮ ਦਾ ਮੈਂ ਧੰਨਵਾਦ ਕਰਦਾ ਜਿਨ੍ਹਾਂ ਨੇ ਅੱਜ ਇਕਵੰਜਾ ਹਜ਼ਾਰ ਰੁਪਏ ਜਿਹੜਾ ਇਹਨਾਂ ਜਿਹੜੇ ਗਰੀਬ ਪਰਿਵਾਰਾਂ ਦੀ ਮਦਦ ਵਾਸਤੇ ਇਹਨਾਂ ਨੇ ਦਏ ਆ, ਮੈਂ ਇਹਨਾਂ ਦਾ ਧੰਨਵਾਦ ਕਰਦਾ। ਔਰ ਇਹ ਇਹ ਅਫਸੋਸ ਔਰ ਦੁੱਖ ਦੀ ਘੜੀ ਹੈ। ਇੱਥੇ ਜਿਨ੍ਹਾਂ ਸਰਕਾਰਾਂ ਨੂੰ ਕੰਮ ਕਰਨਾ ਚਾਹੀਦਾ ਤਾਂ ਉਹ ਸਮਾਜ ਸੇਵੀ ਸੰਸਥਾਵਾਂ ਕਰ ਰਹੀਆਂ। ਤੁਸੀਂ ਦੇਖੋਗੇ ਸਾਡੀ ਸਾਰੀ ਟੀਮ, ਕ੍ਰਿਸ਼ਨਪਾਲ ਜੀ, ਸਾਰੇ ਖੜੇ ਆ, ਦਿਨ ਰਾਤ ਲੋਕਾਂ ਦੀ ਸੇਵਾ 'ਚ ਲੱਗੇ ਹੋਏ ਆ, ਕਿਉਂਕਿ ਪੰਜਾਬ ਦੀ ਵਾਰਸ ਪਾਰਟੀ Shiromani Akali Dal ਆ, ਇਸ ਕਰਕੇ ਸਾਡੀ ਜ਼ਿੰਮੇਵਾਰੀ ਵੀ ਵੱਧ ਬਣਦੀ ਹੈ। ਸੋ ਮੈਂ ਸਾਰੀ ਟੀਮ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ, ਜਿਹੜੇ ਪੈਸੇ ਨਾਲ ਵੀ ਹੋਰ ਸਮਾਨ ਨਾਲ ਵੀ ਲੋਕਾਂ ਦੀ ਡਟ ਕੇ ਮਦਦ ਕਰ ਰਹੇ ਆ ਔਰ ਲੋਕਾਂ ਨਾਲ ਵਾਅਦਾ ਕਰਦੇ ਆ ਕਿ ਅਸੀਂ ਡਟ ਕੇ ਤੁਹਾਡੇ ਨਾਲ ਆ, ਘਬਰਾਉਣ ਦੀ ਕੋਈ ਲੋੜ ਨਹੀਂ। Thank you.